ਉਹ ਨਾ ਵੀ ਹੁਣ ਬੋਲ ਉੱਤੇ ਤਾਂ ਖੜਾ ਉਹ ਦੋ ਦਾ ਬਸ।
ਖੋਲ੍ਹਾਂ ਹੀ।
ਅੱਜ ਕਹਿੰਦੇ 16 ਤੇ ਵੀ ਨਹੀਂ ਕੂਲਿੰਗ ਕਰੀ ਬਈ। ਅੱਗੇ ਮਾੜਾ 16 ਤੇ ਕਰਕੇ ਠੰਡਾ ਜਿਹਾ ਕਮਰਾ, ਫੇਰ ਤੱਤਾ ਜਿਹਾ ਹੋ ਜਾਂਦਾ, ਫੇਰ ਨਹੀਂ ਚੱਲੀ ਜਾਂਦਾ।
ਬੁਖਾਰ ਇਹਦਾ ਵਧੀਆ ਨਹੀਂ।
ਸੁਣਾ ਦੇ ਮੈਂ, ਜਵਾਕ ਮੈਨੂੰ ਨੀ ਟਿਕਣ ਦਿੰਦੇ।
ਪਾਣੀ ਦੇ ਵੀ।
ਹਾਂ, ਪਾਣੀ ਦੇ।
ਠੀਕ ਸੀ ਮੈਂ ਕਹਿੰਦਾ।
ਕਿੰਨੇ ਤੋਂ?
ਇਹਦੇ ਮੂਹਰੇ ਖੜ, ਇਹਦੇ ਮੂਹਰੇ ਖੜ ਕੇ।
ਮੂਹਰੇ ਖੜ ਕੇ ਦੇਖ, ਹੈਂ, ਠੰਡ ਚੜ੍ਹ ਗਈ। ਆਏ ਹਾਏ। ਲਾ ਲੈ ਲਓ। ਮੈਂ ਕਿਹਾ ਪਹਿਲਾਂ ਉਹ ਲਾ ਦੇ ਬੂਟਾ, ਕਹਿੰਦਾ ਖੜ ਜਾ, ਮਸਾਂ ਤਾਂ ਠੰਡੀ ਹਵਾ ਚੱਲੀ ਹੈ। 3000 ਲਾ ਕੇ ਵੀ ਨਹੀਂ ਹੋਊਗੀ। ਨਹੀਂ, ਸੈਫੀ ਨੂੰ ਕੀ ਹੋ ਗਿਆ? ਸੈਫੀ, क्या हुआ? ਚਲੋ ਜੀ, ਆਪਣੇ ਨਾ ਸਰਿਆ ਨਹੀਂ, ਅਸੀਂ ਉਹਦੇ ਵੀ ਏਸੀ ਦੋ ਵਾਰ ਇਹਦੀ ਸਰਵਿਸ ਹੋ ਗਈ ਤੇ ਇਹਦੀ ਪਲੇਟ 'ਚ ਫਾਲਟ ਤੀ। ਬਹੁਤ ਰਾਤ ਅਸੀਂ ਬਹੁਤ ਗਰਮੀ 'ਚ ਭਿੱਜੇ ਰਹਿੰਦੇ ਤੇ ਹੁਣ ਮੇਰੇ ਨਾਲ ਬੱਚੇ ਲੜ ਰਹੇ ਤੇ ਵੀ ਤੂੰ ਫੋਨ ਨਹੀਂ ਕਰਦੀ ਭਾਈਆਂ ਨੂੰ। ਮੈਂ ਸਵੇਰ ਦਾ 10 ਵਾਰ ਫੋਨ ਕਰਕੇ ਭਾਈ ਸੱਦ ਹੀ ਲਏ। ਸਰਦਾਰ ਜੀ ਨੇ ਵੀ ਕਈ ਵਾਰ ਕਰਤਾ, ਪਰ ਉਹ ਸੁਣਦੇ ਨਹੀਂ ਹੈਗੇ ਇਹ, ਜਿੰਨਾ ਚਿਰ ਇਹਨਾਂ ਦੇ ਬਿੰਦੇ ਬਿੰਦੇ ਜਾਨ ਨਾ ਖਾਈ ਜਾਈਏ। ਗਰਮੀ ਬਹੁਤ ਹੋਈ ਪਈ ਤੀ, ਬਸ ਇੱਕ ਟਾਈਮ ਪਾਸ ਜੇ ਤੀ ਮਾੜਾ ਜਿਹਾ ਵੀ, ਜਿਵੇਂ ਹੈ ਨਾ ਥੋੜ੍ਹੀ ਜਿਹੀ ਠੰਡ ਹੁੰਦੀ ਹੈ ਕੂਲਰ ਮੂਹਰੇ ਐਂ ਜੀ ਤੀ, ਰਾਤ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਤੀ। ਤੇ ਇੱਧਰ ਦੇਖੋ, ਆਪਾਂ ਨੇ ਮੈਂ ਦਹੀਂ ਵਾਲਾ ਦੁੱਧ ਗਰਮ ਰੱਖਤਾ, ਉੱਧਰੋਂ ਉੱਧਰੋਂ ਦਾਲ ਧਰਤੀ। ਮੈਂ ਤਾਂ ਅੰਦਰ ਉੱਧਰ ਬਹਿ ਗਈ ਜਾ ਕੇ, ਮੈਂ ਕਿਹਾ ਲੈ ਸਬਜ਼ੀ ਰਿੱਝ ਰਹੀ ਹੈ। ਜਦੋਂ ਮੈਂ ਅੰਦਰ ਆਈ, ਆਪਣਾ ਸਿਲੰਡਰ ਖਤਮ, ਦੋਨੇ ਗੈਸ ਬੰਦ। ਹੁਣ ਪਿੰਦਰ ਤੋਂ ਲਵਾਇਆ ਤੇ ਕੱਦੂ ਦੀ ਦਾਲ ਰੱਖੀ ਹੈ, ਦਹੀਂ ਵਾਲਾ ਦੁੱਧ ਗਰਮ ਕਰਤਾ ਆਪਾਂ ਨੇ। ਤੇ ਮੈਂ ਹੁਣੀ ਧਰ ਕੇ ਗਈ ਸੀ ਦੁੱਧ, ਜੇ ਮੈਂ ਇਹਨੂੰ ਢੱਕ ਦਿੰਦੀ ਫਿਰ ਐਂ ਨਹੀਂ ਪਤਾ ਉਬਲ ਜਾਂਦਾ ਇਹ। ਹੁਣ ਮੈਂ ਕੂਲਰ ਮੂਹਰੇ ਧਰ ਕੇ ਠੰਡਾ ਕਰੂੰਗੀ ਜੀ। ਆਪਾਂ ਥੋੜ੍ਹਾ ਜਿਹਾ ਵੀ ਕੋਸਾ ਗਰਮ ਪਾ ਦਈਏ ਨਾ ਦੁੱਧ, ਤਾਂ ਸਵੇਰ ਨੂੰ ਦਹੀਂ ਖੱਟੀ ਹੋ ਜਾਂਦੀ ਹੈ। ਆਹ ਦੇਖ ਲਓ, ਸਾਡਾ ਸੈਫੀ ਵੀ ਚਾਂਬਲਿਆ ਹੈ, ਕੂਲਰ ਮੂਹਰੇ ਵੀ ਨਹੀਂ ਬਹਿੰਦਾ ਹੈਗਾ। ਹੁਣ ਇਹਨੂੰ ਐਂ ਤੇ ਵੀ ਕਦੋਂ ਮੈਂ ਅੰਦਰ ਜਾਵਾਂ। ਇੱਕ ਅੱਜ ਇਹਨੂੰ ਸਰਦਾਰ ਜੀ ਖੇਤ ਨਹੀਂ ਲੈ ਕੇ ਗਏ, ਬੰਨ੍ਹ ਕੇ ਉੱਥੇ ਲਿਬੜ ਕੇ ਆ ਜਾਂਦਾ। ਉਹ ਨਾ ਮੱਕੀ ਵਾਲੇ ਵਾਹਣ ਦਾ ਕੱਦੂ ਕਰ ਰਹੇ ਨੇ। ਇੱਧਰ ਆਪਣੇ ਮੱਝਾਂ ਦਾ ਕੰਮ ਨਿਬੜ ਗਿਆ, ਮੱਛਰਦਾਨੀ 'ਚ ਬੈਠੀਆਂ ਨੇ। ਦੇਖੋ, ਬਹੁਤ ਮੱਛਰ ਹੈ, ਹੁਣ ਤਾਂ ਚਿੱਟਾ ਚਿੱਟਾ ਹੋਇਆ ਪਿਆ। ਆਪਣੀ ਵੀਰਾਂ ਭੈਣ ਸੁੱਤੀ ਪਈ ਹੈ। ਅਸੀਂ ਨੇ ਨਾ ਹੁਣ ਐਂ ਕਰਦੇ ਹਾਂ, ਅਸੀਂ ਸਾਰੀਆਂ ਕੂਲੀਆਂ ਭਰਤੀਆਂ ਇਹਨਾਂ ਦੀਆਂ ਕੱਖਾਂ ਦੀਆਂ। ਸਵੇਰੇ ਬਸ ਇੱਕ ਵਾਰ 5 ਕੁ ਵਜੇ, 5:30 ਉੱਠਾਂਗੇ, ਇੰਨੇ ਕੁ ਕੱਖ ਸਿੱਟਾਂਗੇ ਇਹਨਾਂ ਨੂੰ ਬਸ। ਫਿਰ ਅਸੀਂ 6 ਵਜੇ ਇਹਨਾਂ ਨੂੰ ਬਾਹਰ ਬੰਨ੍ਹੇ ਹੋਣੇ ਹੁੰਦੇ। ਉਰੇ ਗਰਮੀ ਕਰਕੇ ਨਾ ਕੱਚੇ ਥਾਵੇਂ ਬੰਨ੍ਹਦੇ ਆ। ਅੱਜ ਅਸੀਂ ਵੱਡੀ ਮੱਝ ਵੀ ਆਪਣੀ ਸੂਈ ਹੋਈ ਵੀ ਬਾਹਰ ਕੱਢਤੀ ਤੀ, ਇਸ ਕਰਕੇ। ਚਲੋ ਜੀ, ਹੁਣ ਮੈਂ ਆਟਾ ਗੁੰਨ੍ਹਦੀ ਹਾਂ, ਰੋਟੀ ਬਣਾਉਣੀ ਆ। ਤੇ ਆਹ ਦੇਖੋ, ਪਿੰਦਰ ਨੂੰ ਸਕੂਲ ਵੱਲੋਂ ਮਿਲਿਆ ਸੀ ਨਿੰਮ ਦਾ ਬੂਟਾ। ਇਹਨੂੰ ਮੈਂ ਕਹਿੰਦੀ ਆ ਵੀ ਲਾ ਦੇ, ਹੁਣ ਪਤਾ ਨਹੀਂ ਕਿੱਥੇ ਲਾਵਾਂ, ਕਿੱਥੇ ਲਾਵਾਂ ਕਰੀ ਜਾਂਦਾ। ਇੱਕ ਇੱਕ ਸਾਰੇ ਬੱਚਿਆਂ ਨੂੰ ਦਿੱਤਾ, ਮੈਂ ਤਾਂ ਲਵਾਉਣੀ ਆ ਹੁਣ। ਚਲੋ ਜੀ, ਆਪਾਂ ਹੁਣ ਸਵੇਰੇ ਬਲੌਗ ਜਿਹੜਾ ਰਹਿ ਗਿਆ, ਉਹ ਸਵੇਰ ਵਾਲਾ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਦਿਨ ਹੈਗਾ ਅੱਜ ਸ਼ਨੀਵਾਰ ਦਾ, ਸਵੇਰ ਦੇ ਵੱਜ ਗਏ 7 ਤੇ ਆਪਾਂ ਨੇ ਬੱਚਿਆਂ ਵਾਸਤੇ ਰੱਖੀ ਆ ਚਾਹ। ਹਸਪ੍ਰੀਤ ਤੇ ਪਿੰਦਰ ਉੱਠ ਖੜ੍ਹੇ। ਦੇਖੋ ਜੀ, ਚਾਹ ਰਿੱਝ ਗਈ ਇਹਨਾਂ ਦੀ। ਇਹ ਨਾ ਹਸਪ੍ਰੀਤ ਜੇ 10 ਮਿੰਟ ਵੀ ਚਾਹ ਪਹਿਲਾਂ ਕਰੀ ਹੋਵੇ, ਫਿਰ ਕਹੂਗੀ ਇਹ ਪੁਰਾਣੀ ਚਾਹ ਹੈਗੀ, ਚਾਹ ਨਹੀਂ ਪੀਂਦੀ। ਇਸ ਕਰਕੇ ਹੁਣ ਮੈਂ ਇਹਦੀ ਚਾਹ ਬਣਾਤੀ, ਉੱਠ ਖੜ੍ਹੀ। ਸਰਦਾਰ ਜੀ ਨਵ੍ਹਾ ਰਹੇ ਨੇ ਮੱਝਾਂ ਤੇ ਇੱਧਰ ਸਾਡਾ ਪਿੰਦਰ ਸੁੱਤਾ ਪਿਆ, ਅੱਜ ਉੱਠ ਖੜ੍ਹਿਆ, ਬਸ ਫੋਨ ਦੇਖੀ ਜਾਂਦਾ ਹੁਣ ਇਹਨਾਂ ਦਾ। ਦੇਖੋ, ਉੱਠਣ ਸਾਰ ਬੱਚੇ ਫੋਨ ਨੂੰ ਲੱਗ ਜਾਂਦੇ ਨੇ। ਆ ਦੇਖੋ ਜੀ, ਅਸੀਂ ਤੁਹਾਨੂੰ ਸੁਣਦੇ ਨਾ ਏਸੀ ਦੇ ਕਾ ਇੱਥੇ ਮੂਹਰੇ ਇੰਨੀ ਇੰਨੀ ਬਰਫ਼ ਜੰਮਣ ਲੱਗ ਗਈ। ਮੈਂ ਖੋਲ੍ਹਤਾ, ਹੁਣ ਤਾਂ ਖੁੱਲ ਗਈ। ਇਹਨੂੰ 4-5 ਦਿਨ ਹੋ ਗਏ, ਲੋਟ ਹੀ ਨਹੀਂ ਆ ਰਿਹਾ। ਇੰਨਾ ਜ਼ਿਆਦਾ ਦੁਖੀ ਹੋਏ ਪਏ, ਇੱਕ ਗਰਮੀ ਹੈ। ਇੱਧਰ ਸਾਡਾ ਸੈਫੀ ਦੇਖੋ, ਪ੍ਰਧਾਨ ਜੀ। ਸੈਫੀ, ਤੈਨੂੰ ਲਾਇਆ ਕੂਲਰ ਇਹ, ਇੱਧਰ ਦੇਖ ਲੈ। ਹੈਂ ਕੰਜਰ, ਨਹਾ ਲੀਆਂ, ਨਹਾ ਲੀਆਂ। ਇਹ ਹੁਣ ਇਹਨੂੰ ਪਤਾ ਲੱਗਣ ਲੱਗ ਗਿਆ, ਹੁਣ ਸਿਰ 'ਚ ਕਿਵੇਂ ਪਵਾਊਗੀ। ਬਸ ਇਹ ਐ ਨਹੀਂ ਪਤਾ ਹੁਣ ਬਹਿ ਜੇ ਇੱਥੇ। ਹਾਏ ਹਾਏ ਹਾਏ। ਆ ਲਾਇਆ ਹੀ ਨਹੀਂ ਹੈਗਾ, 3 ਦਿਨ ਹੋ ਗਏ। ਮੈਂ ਤਾਂ ਪਾਣੀ 'ਚ ਧਰਤਾ ਚੱਕ ਕੇ, ਇਹਨੂੰ ਖੇਤ ਲਾ ਲਓ ਕਿਤੇ ਬੂਟਾ ਨਿੰਮ ਦਾ। ਦੇਖੋ ਇੱਧਰ ਮੱਛਰਦਾਨੀ ਦੇ ਵਿੱਚ ਵੀ ਇੰਨਾ ਇੰਨਾ ਗੋਹਾ ਵੱਢਿਆ ਪਿਆ। ਹਜੇ ਮਾਸੀ ਆਈ ਨਹੀਂ ਆਪਣੀ ਵਿਚਾਰੀ, ਟਾਈਮ ਲੱਗ ਜਾਂਦਾ, ਉਹ ਵੀ ਘਰੇ ਕੰਮ ਕਰਕੇ ਆਉਂਦੀ ਹੈ। ਪ੍ਰਧਾਨ ਬਣਿਆ ਬੈਠਾ ਹੈ। ਤੇ ਮੈਂ ਸਵੇਰੇ ਨਾ ਧਾਰ ਕੱਢ ਕੇ ਦੋ ਵਾਰ ਪਾ ਕੇ ਕੱਖ ਮੈਂ ਸਿਰ ਨਹਾ ਲਈ ਸੀ, ਗਰਮੀ ਬਹੁਤ ਜ਼ਿਆਦਾ ਸੀ, ਫੇਰ ਔਖਾ ਹੋ ਜਾਂਦਾ। ਹਾਏ, ਚਾਹ ਉਬਲ ਗਈ।
ਤੇ ਹੁਣ ਮੈਂ ਇਹਨਾਂ ਨੂੰ ਠੰਡੀ ਹੋ ਜਾਂਦੇ, ਬਸ ਜਾਲੀ ਧਰਤੀ। ਇਹਨੇ ਪੀਤੀ, ਆਜੂ ਮੂੰਹ ਮਾਂਹ ਧੋ ਕੇ ਫਿਰ ਆਪਾਂ ਬਣਾ ਪਾ ਦਾਂਗੇ ਚਾਹ। ਤੇ ਅਜੇ ਮੇਰਾ ਵਿਹੜਾ ਸੁੰਬਰਨ ਵਾਲਾ ਪਿਆ, ਹੌਲੀ ਹੌਲੀ ਸੁੰਬਰੂੰਗੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਦੇਖੋ ਸਾਡੀ ਬਕਰੈਨ ਦੇ ਪੱਤੇ ਰੋਜ਼ ਇੰਨਾ ਇੰਨਾ ਕੂੜਾ ਖੰਡਿਆ ਆਉਂਦੇ ਨੇ। ਮੱਕੀ ਵਾਲਾ ਕਰਤਾ ਵਿਹਲਾ, ਮੱਕੀ ਸਾਰੀ ਘਰੇ ਵੱਢ ਲਿਆਂਦੀ, ਬਸ 2 ਦਿਨਾਂ ਦੀ ਹੈ, ਕੁਛ ਅੱਜ ਹੋ ਜੂ, ਕੁਛ ਕੱਲ੍ਹ ਨੂੰ। ਚਲੋ ਜੀ, ਹੁਣ ਇਹਦੇ ਵਿੱਚ ਲਾਉਣਗੇ ਜੀਰੀ। ਸਭੀ ਇੱਧਰ ਹੋ ਜਾ। ਹੈਂ। ਤੇ ਮੈਂ ਤੁਹਾਨੂੰ ਨਾ ਇੱਕ ਆਪਦਾ ਸੂਟ ਦਿਖਾਉਣੀ ਆ, ਤੇ ਮੈਨੂੰ ਪਰ ਸੋਹਣਾ ਲੱਗਿਆ, ਬਾਕੀ ਮੈਨੂੰ ਇੱਕ ਦੋ ਕਹਿੰਦੇ ਵੀ ਵਧੀਆ ਨਹੀਂ ਹੈਗਾ। ਦੇਖੋ ਸਾਡੇ ਪ੍ਰੈਸ ਵਾਲੇ ਟੇਬਲ ਤੇ ਕਿਵੇਂ ਖਲਾਰਾ ਪਿਆ ਹੈ, ਆਥਣੇ ਚੱਕ ਚੱਕ ਐਂ ਸਿੱਟ ਦਿੰਦੇ ਨੇ। ਤੇ ਇਹ ਨਾ ਇਸ ਤਰ੍ਹਾਂ ਦਾ ਹੈਗਾ, ਇਹ ਹੈਗੀ ਹੈ ਸਲਵਾਰ। ਇਹਦੇ ਇਸ ਤਰ੍ਹਾਂ ਸਲਵਾਰ ਦੇ ਪੌਂਚੇ ਤੇ ਸਾਰਾ ਵਰਕ ਆਊਗਾ, ਮੋਰ ਪੰਖੀ ਕਲਰ ਹੈ ਇਹਦਾ, ਉੱਪਰੋਂ ਪਲੇਨ ਹੈ। ਤੇ ਇਹਦੀ ਐਦਾਂ ਦੀ ਹੈਗੀ ਹੈ ਜੀ ਸ਼ਰਟ। ਦੇਖੋ, ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਚੀਜ਼ ਕਿੱਥੇ ਆਉਣੀ ਹੈ। ਦੇਖੋ, ਆਹ ਡਿਜ਼ਾਈਨ ਇਹਦਾ ਗਲੇ ਤੇ ਆਜੂ, ਅੱਧਾ ਕੱਟਿਆ ਜਾਊ, ਤੇ ਇਹਦੇ ਇਸ ਤਰ੍ਹਾਂ ਪੈਂਟੈਕਸ ਕੱਢੇ ਹੋਏ ਨੇ, ਤੇ ਇਹ ਚੀਜ਼ ਬਣੀ ਹੋਈ ਹੈ ਇਹਦੇ ਬਾਰਡਰ ਤੇ, ਘੇਰ ਦੇ ਉੱਪਰ ਦੇਖੋ। ਤੇ ਮੈਨੂੰ ਕੁਛ ਕੁ ਕਹਿੰਦੇ ਇਹ ਵਧੀਆ ਨਹੀਂ, ਸੋਹਣਾ ਨਹੀਂ ਲੱਗਣਾ। ਹੁਣ ਤੁਸੀਂ ਦੱਸੋ ਮੈਨੂੰ, ਕਮੈਂਟਾਂ ਦੇ ਵਿੱਚ ਦੱਸਿਓ ਵੀਡੀਓ 'ਚ ਵੀ ਇਹ ਸੋਹਣਾ ਲੱਗੂ ਐਦਾਂ ਦੇ। ਇਹ ਦੁਪੱਟਾ ਹੈਗਾ, ਇਹਦੇ ਦੁਪੱਟੇ ਤੇ ਵੀ ਇਸ ਤਰ੍ਹਾਂ ਦਾ ਕੰਮ ਬਣਿਆ ਹੋਇਆ ਸਾਰੇ, ਦੇਖੋ ਜੀ। ਤੇ ਇਸ ਤਰ੍ਹਾਂ ਦੁਪੱਟਾ, ਦੁਪੱਟਾ ਬਿਲਕੁਲ ਬਹੁਤ ਵਧੀਆ, ਲਾਈਟ ਵੇਟ ਹੈ, ਫੈਬਰਿਕ ਬਹੁਤ ਵਧੀਆ ਹੈਗੀ। ਤੇ ਮੈਨੂੰ ਇਹ ਸੋਹਣਾ ਲੱਗਦਾ, ਪਰ ਮੈਨੂੰ ਐਂ ਜੇ ਕਰਤਾ ਵੀ ਸੋਹਣਾ ਨਹੀਂ ਹੈਗਾ। ਹੁਣ ਮੇਰਾ ਦੋ ਪਾਸੇ ਮਨ ਹੋਇਆ ਪਿਆ ਵੀ ਮੈਂ ਕੀ ਕਰਾਂ। ਪਤਾ ਕੀ ਹੈ, ਹੁਣ ਸਾਰੇ ਕਾਟਨ ਦੇ ਸੂਟ ਨੇ ਜਿਹੜੇ, ਉਹ ਪਾ ਪਾ ਕੇ ਥੋੜ੍ਹਾ ਜਿਹਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ 2-3 ਮਹੀਨੇ ਦੇ ਵਿੱਚ ਜਿੰਨੇ ਵਾਰ ਧੋਵਾਂਗੇ, ਉਹ ਗਦਮਦ ਜਿਹੀ ਹੋ ਜਾਂਦੀ ਹੈ, ਤਾਂ ਕਰਕੇ। ਦੇਖੋ ਜੀ, ਹੁਣ ਆਪਾਂ ਨੇ, ਮੈਨੂੰ ਤੁਸੀਂ ਕਮੈਂਟਾਂ ਵਿੱਚ ਦੱਸਿਓ ਵੀ ਮੈਂ ਇਹ ਸਿਲਾਈ ਕਰਾ ਸਕਦੀ ਹਾਂ, ਵੀ ਸੋਹਣਾ ਲੱਗਦਾ। ਬਾਕੀ ਜਿਵੇਂ ਤੁਸੀਂ ਕਹੋਗੇ, ਮੈਂ ਉਵੇਂ ਫਿਰ ਜਿੱਧਰ ਸਪੋਰਟ ਵੱਧ ਗਈ, ਉਵੇਂ ਆਪਾਂ ਕਰ ਲਾਂਗੇ ਵੀ ਸੂਟ ਸਿਲਾਈ ਕਰਾ ਲਾਂਗੇ। ਦੇਖੋ ਜੀ, ਇਹ ਨਾ ਆਪਾਂ ਨੇ ਬਾਏ ਕੀ ਕਰਤਾ ਭਾਈਆਂ ਨੇ, ਇਹ ਡਾਈ ਵਾਲੇ ਫੜ ਕੇ ਲਿਆਏ ਤੀ ਸਰਦਾਰ ਜੀ। ਇਹਦੇ ਨਾਲ ਇਸ ਤਰ੍ਹਾਂ ਦਾ ਆਪਾਂ ਨੇ ਪਿਓਰ ਦਾ ਰੱਖਿਆ ਜੀ ਦੁਪੱਟਾ ਟਾਈ ਡਾਈ। ਦੇਖੋ, ਇਹ ਹੈਗਾ ਬਟਰ ਕਾਟਨ ਦਾ ਸੂਟ ਹੈ ਇਹ ਇਦਾਂ ਦਾ, ਇਹਦੇ ਵਿੱਚ ਚਾਰ ਕਲਰ ਸੀਗੇ। ਦੇਖੋ ਇਹ ਵਾਲਾ। ਚਲੋ ਜੀ, ਆਪਣੀ ਮੱਝ ਹੋ ਗਈ ਨਹਾ ਲਈ, ਹੁਣ ਮੈਂ ਬਣਾ ਕੇ ਆਉਂਦੀ ਹਾਂ। ਮਾਸੀ ਆ ਗਈ ਗੋਹੇ ਵਾਲੀ। ਹਾਏ ਹਾਏ। ਆਇਆ ਨਹੀਂ 8 ਦਿਨਾਂ ਵਾਲਾ ਮੀਂਹ? ਕਿੱਧਰ ਗਿਆ? ਮੀਂਹ ਨਹੀਂ ਆਉਂਦਾ। ਰਾਤ ਲਸਕ ਰਿਹਾ ਤੀ, ਮੈਂ ਸਮਾਨ ਚੱਕ ਕੇ ਪਈ, ਫੇਰ ਹੋ ਗਿਆ। ਇੱਧਰ ਦੇਖ ਲੈ ਸੈਫੀ।
ਹੈਂ? ਹੋਰ ਲੈ ਚੱਲ, ਹੁਣ ਇਹਦੇ ਪਿੰਡੇ ਤੇ ਖੜੂਗਾ। ਆਹੋ, ਇਹ ਤਾਂ ਮੈਡਮ ਹਲਦੀ ਨਹੀਂ, ਐਂ ਖੜੀ ਰਹਿੰਦੀ ਐ ਚਿੱਟੀਆਂ ਅੱਖਾਂ ਵਾਲੀ। ਹੁਣ ਭੱਜੂਗੀ, ਦੇਖੀ ਸਹੀ। ਹਾਂ, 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 ਹਾਂ। ਚੱਲ, ਉਹਦੀ ਆ ਗਿਆ ਸੈਫੀ ਵੀ, ਮੈਂਸ ਲੈ ਕੇ ਜਾਣਗੇ। ਖੋਲ ਲਾ। ਚੱਲ ਇੱਧਰ। ਕੱਸ ਦਿੰਦੀ ਆ ਰੱਸਾ, ਇਹਦੇ ਗਲ ਚ ਲਪੇਟ ਦੇ ਤਾਂ ਪੈਰਾਂ 'ਚ ਫਸਾ ਲੈਂਦੀ ਇਹ। ਚੱਲ ਬਈ, ਚੱਲ। ਸੈਫੀ ਬਿਨਾਂ ਤਾਂ ਕੀ ਬਣਦਾ। ਭੱਜ ਲਈ, ਭੱਜ ਲਈ, ਭੱਜ ਲਈ। ਭੱਜ ਲਈ, ਭੱਜ ਲਈ, ਭੱਜ ਲਈ। ਚੱਲ, ਆਊਗੀ, ਖੜ ਜਾ। ਆ ਗਈ, ਆ ਗਈ। ਤੇ ਚੱਲ ਉਧਰ ਚੱਲ, ਸਿੱਧੀ, ਸਿੱਧੀ। ਸਿੱਧੀ, ਸਿੱਧੀ, ਹਾਂ। ਰੱਸਾ ਲੈ ਗਿਆ। ਚੱਲ, ਚੱਲ, ਕੋਈ ਨਾ। ਚੱਲ ਸੈਫੀ, ਤੂੰ ਵੀ ਭੱਜ ਲੈ ਨਾਲ। ਆ ਗਈ, ਆ ਗਈ, ਤੇਰੇ ਲੱਤਾਂ 'ਚ ਨਾ ਵੱਜੇ। ਸੰਗਲ ਤੋਂ ਡਰਦੀ ਖੜ ਜਾਂਦੀ ਹੈ। ਦੇਖੀ ਜਾਊ। ਗਈ ਅੱਜ ਤਾਂ। ਗਈ ਓਏ। ਸੈਫੀ, ਭੱਜ ਗਈਆਂ ਦੋਨੇ, ਤੂੰ ਰਹਿ ਗਿਆ। ਸਿੱਧੀ ਨਾ ਲੰਘ ਜੇ ਉਹ ਚ। ਹਾਏ ਹਾਏ। ਗੋਲੀ ਕੇ ਤਾਂ ਆ ਗਏ ਜੀਰੀ ਲਾਉਣ ਵਾਲੇ। ਕੱਲ੍ਹ ਤਾਂ ਗਰਮੀ ਬਾਹਲੀ ਤੀ ਵਿਚਾਰੇ, ਤਾਂ ਹੀ ਅੱਜ ਠੰਡੇ ਠੰਡੇ ਆ ਗਏ। ਇਹ ਟੱਕਰ ਨਾ ਮਾਰੇ। ਪੁੱਠੇ ਕੰਮਾਂ ਨੂੰ ਨੇਰੀ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਇੱਧਰ ਹੀ ਆਊ, ਛੱਡ ਦੇ। ਦੇ ਲੈਣ ਦੇ ਗੇੜਾ ਇਹਨੂੰ। ਚਲੋ, ਭੱਜ ਲਾ। ਬਸ ਇੱਕ ਅੱਧਾ ਗੇੜਾ ਦੇਊ ਇਹ। ਉਹ ਫਸ ਗਿਆ। ਉੱਥੋਂ ਹੀ ਕਿਹਾ ਸੀ ਤੈਨੂੰ ਵੀ ਇਹਦੇ ਦੂਏ ਲੋਟ ਗੰਢ ਜਿਹੀ ਦੇ ਦਿਆ ਕਰ ਵਿੱਚ ਦੀ। ਇੱਕ ਤਾਂ ਫਿਰ ਐਂ ਨਹੀਂ ਖੜਦੀ। ਐਡੀ ਦੂਰ ਨਹੀਂ ਜਾਂਦੀ। ਚੱਲ ਉਧਰ ਹੀ ਵਗ ਜਾ। ਇੱਥੇ ਇਕੱਠੇ ਜੇ ਕਰਦੇ ਇਹਨਾਂ ਨੂੰ, ਲੇਟੀ ਰਹਿਣਾ ਇਹਨਾਂ ਨਾਲ। ਸੁੱਕੇ ਪਏ ਨੇ। ਚੱਲ ਭੱਜ। ਭੱਜ, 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 ਭੱਜ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆ ਜਾ ਉਰੇ। ਭਾਈ ਤੇ ਨਾ ਜਾ ਵੜੀਂ। ਨਿਕਲਿਆ ਵੀ ਨਹੀਂ ਜਾਣਾ। ਦਮ ਚੜ੍ਹ ਗਿਆ ਨਾਲੇ। ਆ ਜਾ ਉਰੇ। ਇਹ ਗਈ ਤੀ।
ਉਹ ਦੇਖੀ ਡਿੱਗ ਗਈ ਤੀ। ਦਮ ਚੜ੍ਹ ਗਿਆ ਹੁਣ ਤਾਂ ਇਹਦਾ। ਇੱਕ ਨਾ ਤਾਂ ਗੇੜਾ ਮਸਾਂ ਦੇਊ। ਚੱਲ ਉੱਧਰ। ਚੱਲ ਉੱਧਰ, ਚੱਲ ਉੱਧਰ। ਭੱਜ, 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 ਭੱਜ। ਚੱਲ ਬੰਨ੍ਹ ਦੇ। ਐਤੀ ਬੰਨ੍ਹ ਦੇ। ਇੱਧਰ ਨੂੰ ਹਵਾ ਘੱਟ ਲੱਗਦੀ ਹੈ। ਕੰਧ ਦੀ ਓਟ ਜਿਹੀ ਚ ਨਾਲੇ ਧੁੱਪ ਧੱਪ ਆ ਜਾਂਦੀ ਹੈ, ਇੱਥੇ ਬੰਨ੍ਹ ਦੇ। ਹੋਰ ਹੈ ਕਰੀ ਜਾਂਦੀ ਹੈ। ਬਹਿ ਜਾਓ ਤੁਸੀਂ ਵੀ, ਚੱਲ। ਚਲੋ ਜੀ, ਮੱਝਾਂ ਬੰਨ੍ਹਤੀ ਆਪਾਂ ਨੇ। ਹੁਣ ਮਾਸੀ ਆ ਗਈ ਗੋਹੇ ਵਾਲੀ, ਗੋਹਾ ਸਿੱਟ ਦੂੰ। ਮੈਂ ਹੌਲੀ ਹੌਲੀ ਵਿਹੜਾ ਸੁੰਬਰ। ਦੇਖ ਪਤਾ ਨਹੀਂ ਕਿਵੇਂ ਧੁੰਦ ਤਰੇਲ ਜਿਹੀ ਹੋਈ ਪਈ ਹੈ ਮੌਸਮ ਬਾਰੇ। ਗਰਮੀ ਨੇ ਲਹੂ ਪੀ ਰੱਖਿਆ, ਮੀਂਹ ਹੀ ਨਹੀਂ ਆਉਂਦਾ। ਚਲੋ ਜੀ, ਹੁਣ ਆਪਾਂ ਕੰਮ ਕਰਦੇ ਹਾਂ। ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।